ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਢਾਬਾ ਸਟਾਈਲ ਮਟਰ ਪਨੀਰ ਬਣਾ ਕੇ ਤਿਆਰ ਕਰਾਂਗੇ, ਜਿਹਦੇ ਲਈ ਮੈਂ 3 ਪਿਆਜ਼ ਲਏ ਨੇ, 2 ਟਮਾਟਰ ਲਏ ਨੇ, ਲਸਣ ਲਿਆ ਹੈ ਤੇ 15 ਤੋਂ 18 ਹਰੀਆਂ ਮਿਰਚਾਂ ਲਈਆਂ ਨੇ ਤੇ ਥੋੜ੍ਹਾ ਜਿਹਾ ਅਦਰਕ ਲਿਆ ਹੈ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀਗਾ ਤੇ ਹੁਣ ਆਪਾਂ ਇਹਨਾਂ ਨੂੰ ਤਿਆਰ ਕਰਾਂਗੇ। ਮਟਰ ਪਨੀਰ ਬਣਾਉਣ ਦੇ ਲਈ ਮੈਂ ਅੱਧਾ ਕਿੱਲੋ ਮਟਰ ਲਏ ਨੇ। ਇਹ ਤਾਜ਼ੇ ਮਟਰ ਆਏ ਹੋਏ ਜਿਹੜੇ ਸਿਆਲ ਦੇ, ਉਹ ਵਾਲੇ ਮੈਂ ਅੱਧਾ ਕਿੱਲੋ ਮਟਰ ਲਏ ਨੇ ਤੇ ਪਾਈਆ ਪਨੀਰ ਲਿਆ ਹੈ, ਜਿਹਨੂੰ ਮੈਂ ਕਿ ਛੋਟੇ ਛੋਟੇ ਕਿਊਬ ਦੇ ਵਿੱਚ ਕੱਟ ਲਿਆ ਹੈ। ਆਓ ਹੁਣ ਆਪਾਂ ਤਿਆਰ ਕਰਦੇ ਹਾਂ। ਜੋ ਮੈਂ ਤੁਹਾਨੂੰ ਪਹਿਲਾਂ ਸਮਾਨ ਦਿਖਾਇਆ ਸੀ, ਇਹਨੂੰ ਆਪਾਂ ਰਫਲੀ ਚੌਪ ਕਰ ਲਾਂਗੇ, ਕਿਉਂਕਿ ਆਪਾਂ ਇਸ ਨੂੰ ਪਹਿਲਾਂ ਭੁੰਨਣਾ ਹੈ। ਇਸ ਕਰਕੇ ਮੈਂ ਇਸ ਨੂੰ ਮੋਟਾ ਮੋਟਾ ਕੱਟ ਰਹੀ ਹਾਂ। ਇਸ ਨੂੰ ਇੱਕ ਪਿਆਜ਼ ਮੈਂ ਇੱਕ ਸਾਈਡ 'ਤੇ ਰੱਖ ਲਿਆ ਸੀ। ਜਦੋਂ ਆਪਾਂ ਤੜਕਾ ਲਾਵਾਂਗੇ, ਇਹ ਵਾਲਾ ਪਿਆਜ਼ ਆਪਾਂ ਬਰੀਕ ਬਰੀਕ ਕੱਟ ਕੇ ਜਿੱਦਾਂ ਆਪਾਂ ਆਮ ਤੜਕੇ ਵਿੱਚ ਭੁੰਨਦੇ ਉੱਦਾਂ ਭੁੰਨਾਂਗੇ, ਪਰ ਜਿਹੜਾ ਬਾਕੀ ਮਸਾਲਾ ਹੈ ਉਹ ਮੈਂ ਮੋਟਾ ਮੋਟਾ ਕੱਟ ਕੇ ਉਸ ਨੂੰ ਪਹਿਲਾਂ ਕੁੱਕ ਕਰੂੰਗੀ। ਕੜਾਹੀ ਮੈਂ ਰੱਖ ਦਿੱਤੀ ਹੈ ਤੇ ਇਸ ਵਿੱਚ ਮੈਂ ਇੱਕ ਕੜਛੀ ਦੇ ਕਰੀਬ ਤੇਲ ਪਾ ਦਿੱਤਾ ਹੈ ਤੇ ਇਸ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇ ਲਈ ਛੱਡ ਦਊਂਗੀ। ਤੇ ਇਸ ਨੂੰ ਵਿੱਚ ਵਿੱਚ ਚੰਗੀ ਤਰ੍ਹਾਂ ਆਪਾਂ ਹਿਲਾ ਕੇ ਗਰਮ ਕਰਾਂਗੇ। ਤੇਲ ਸਾਡਾ ਗਰਮ ਹੋ ਗਿਆ ਹੈ। ਹੁਣ ਆਪਾਂ ਇਸ ਵਿੱਚ ਜੋ ਸਮਾਨ ਕੱਟਿਆ ਹੋਇਆ ਸੀਗਾ ਉਹ ਪਾ ਦੇਵਾਂਗੇ ਤੇ ਇਸ ਨੂੰ ਕੁੱਕ ਕਰਾਂਗੇ। 2 ਤੋਂ ਮਿੰਟ ਭੁੰਨਣ ਤੋਂ ਬਾਅਦ ਹੁਣ ਅਸੀਂ ਇਸ ਵਿੱਚ 4 ਕਾਜੂ ਪਾ ਦੂੰਗੇ ਤੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਇਹਨਾਂ ਦੇ ਨਾਲ ਹੀ ਰੋਸਟ ਕਰਾਂਗੇ। ਤੇ ਇਸ ਨੂੰ ਕਰੀਬ 5 ਤੋਂ 6 ਮਿੰਟ ਹੀ ਲੱਗਣਗੇ ਭੁੰਨਣ ਦੀ। ਅਸੀਂ ਇਹਨੂੰ ਪੂਰਾ ਨਹੀਂ ਭੁੰਨਣਾ, ਅਸੀਂ ਸਿਰਫ ਇਸ ਨੂੰ 50% ਹੀ ਭੁੰਨਣਾ ਹੈ, ਕਿਉਂਕਿ ਉਸ ਤੋਂ ਬਾਅਦ ਵੀ ਆਪਾਂ ਇਸ ਨੂੰ ਤੜਕੇ ਨਾਲ ਵੀ ਜਿਹੜਾ ਹੈ ਭੁੰਨਾਂਗੇ। ਇਸ ਕਰਕੇ ਆਪਾਂ 50% ਇਹਨੂੰ ਪਹਿਲਾਂ ਭੁੰਨ ਲਵਾਂਗੇ ਤੇ 50% ਬਾਅਦ ਦੇ ਵਿੱਚ। ਤੇ ਪਿਆਜ਼ ਸਾਡੇ ਗਲ ਗਏ ਸੀ, ਜੇ ਤੁਸੀਂ ਦੇਖ ਰਹੇ ਹੋ, ਇਹ ਚੰਗੀ ਤਰ੍ਹਾਂ ਹੁਣ ਜਿਹੜੇ ਉਹ ਹੈ ਸੋਫਟ ਹੋ ਗਏ ਆ। ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲਵਾਂਗੇ। ਬਟ ਗ੍ਰਾਈਂਡ ਕਰਨ ਵੇਲੇ ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ, ਇਸ ਨੂੰ ਜਦ ਚੰਗੀ ਤਰ੍ਹਾਂ ਠੰਡਾ ਹੋ ਜਾਵੇ ਉਦੋਂ ਹੀ ਗ੍ਰਾਈਂਡ ਕਰਨਾ ਹੈ। ਤੇ ਦੂਸਰੇ ਪਾਸੇ ਮੈਂ ਉਹਨਾਂ ਨੂੰ ਗ੍ਰਾਈਂਡ ਕਰਕੇ ਰੱਖ ਦਿੱਤਾ ਸੀ ਤੇ ਮੈਂ ਕੁੱਕਰ ਚੜ੍ਹਾ ਦਿੱਤਾ ਸੀ। ਇਸ ਵਿੱਚ ਮੈਂ ਕਰੀਬ 1.5 ਤੋਂ 2 ਕੜਛੀ ਤੇਲ ਪਾਇਆ ਹੈ ਤੇ ਇਸ ਨੂੰ ਚੰਗੀ ਤਰ੍ਹਾਂ ਗਰਮ ਕਰੂੰਗੀ ਮੈਂ।
ਤੇਲ ਅਸੀਂ ਵਿੱਚ ਪਾ ਦਿੱਤਾ ਹੈ। ਗਾਇਜ਼, ਜਿਵੇਂ ਮੈਂ ਤੁਹਾਡੇ ਨਾਲ ਪਹਿਲਾਂ ਵੀ ਸ਼ੇਅਰ ਕੀਤਾ ਸੀਗਾ ਕਿ ਜਿਹੜੀ ਸਾਡੀ ਵੀਡੀਓ ਹੈ ਉਹ ਦੇਖਦੇ ਤਾਂ ਬਹੁਤ ਲੋਕ ਨੇ, ਬਟ ਲਾਈਕ ਅਤੇ ਸਬਸਕ੍ਰਾਈਬ ਬਹੁਤ ਘੱਟ ਕਰਦੇ ਨੇ। ਅਤੇ ਤੁਸੀਂ ਖੁਦ ਦੇਖ ਸਕਦੇ ਹੋ, ਜਿਹੜੀ ਸਬਸਕ੍ਰਿਪਸ਼ਨ ਰੇਟ ਹੈ ਥੋੜ੍ਹੀ ਜਿਹੀ ਪਹਿਲਾਂ ਨਾਲੋਂ ਵਧੀ ਤਾਂ ਹੈਗੀ ਹੈ, ਬਟ ਅਜੇ ਵੀ ਕਾਫੀ ਇਹੋ ਜਿਹੇ ਲੋਕ ਨੇ ਜੋ ਕਿ ਵੀਡੀਓ ਦੇਖਦੇ ਹਨ, ਪਸੰਦ ਕਰਦੇ ਹਨ, ਲਾਈਕ ਵੀ ਕਰਦੇ, ਬਟ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਸੋ ਮੈਂ ਤੁਹਾਨੂੰ ਰਿਕੁਐਸਟ ਕਰਦੀ ਹਾਂ, ਅਗਰ ਤੁਸੀਂ ਸਾਡੀ ਵੀਡੀਓ ਦੇਖਦੇ ਹੋ, ਤੁਹਾਨੂੰ ਪਸੰਦ ਆਉਂਦੀ ਹੈ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇਲ ਸਾਡਾ ਗਰਮ ਹੋ ਗਿਆ ਸੀ। ਹੁਣ ਆਪਾਂ ਇਸ ਵਿੱਚ 2 ਚਮਚ ਦੇ ਕਰੀਬ ਜੀਰਾ ਪਾ ਦਿੱਤਾ ਹੈ ਅਤੇ ਇਸ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਜੀਰਾ ਸਾਡਾ ਭੁੰਨਿਆ ਗਿਆ। ਹੁਣ ਆਪਾਂ ਇਸ ਵਿੱਚ ਜਿਹੜਾ ਆਪਾਂ ਇੱਕ ਪਿਆਜ਼ ਸਾਈਡ 'ਤੇ ਰੱਖਿਆ ਸੀਗਾ, ਉਹਨੂੰ ਬਿਲਕੁਲ ਬਰੀਕ ਕੱਟ ਕੇ ਇਸ ਵਿੱਚ ਭੁੰਨ ਦੇਵਾਂਗੇ। ਪਿਆਜ਼ ਮੈਂ ਵਿੱਚ ਪਾ ਦਿੱਤਾ ਹੈ ਅਤੇ ਇਸ ਨੂੰ ਗੋਲਡਨ ਬਰਾਊਨ ਹੋਣ ਤੱਕ ਆਪਾਂ ਭੁੰਨਣਾ ਹੈ, ਜਿਵੇਂ ਤੁਸੀਂ ਦੇਖ ਰਹੇ ਹੋ। ਇਸ ਨੂੰ ਭੁੰਨਣ ਲਈ ਕਰੀਬ 2 ਤੋਂ 3 ਮਿੰਟ ਹੀ ਲੱਗਣਗੇ। ਪਿਆਜ਼ ਸਾਡੇ ਭੁੰਨੇ ਗਏ ਆ। ਹੁਣ ਆਪਾਂ ਇਸ ਵਿੱਚ ਜੋ ਆਪਾਂ ਮਸਾਲਾ ਗ੍ਰੈਂਡ ਕਰਕੇ ਰੱਖਿਆ ਸੀਗਾ, ਉਹ ਪਾ ਦੇਵਾਂਗੇ ਅਤੇ ਇਸ ਨੂੰ ਵੀ ਚੰਗੀ ਤਰ੍ਹਾਂ ਭੁੰਨਾਂਗੇ। ਮਸਾਲਾ ਆਪਾਂ ਵਿੱਚ ਪਾ ਦਿੱਤਾ ਹੈ। ਵੈਸੇ ਅਗਰ ਆਪਾਂ ਘਰ ਦੇ ਵਿੱਚ ਮਟਰ ਪਨੀਰ ਬਣਾਉਂਦੇ ਹਾਂ ਤਾਂ ਆਪਾਂ ਜਿਵੇਂ ਆਮ ਤੜਕਾ ਲਗਾਉਂਦੇ ਉਵੇਂ ਹੀ ਲਗਾਉਂਦੇ ਹਾਂ, ਬਟ ਅੱਜ ਆਪਾਂ ਢਾਬਾ ਸਟਾਈਲ ਮਟਰ ਪਨੀਰ ਬਣਾ ਰਹੇ ਹਾਂ, ਇਸ ਕਰਕੇ ਆਪਾਂ ਜਿਵੇਂ ਉੱਥੇ ਗ੍ਰੇਵੀ ਪਹਿਲਾਂ ਪ੍ਰੀਪੇਅਰ ਕੀਤੀ ਜਾਂਦੀ ਹੈ, ਪਹਿਲਾਂ ਜਿਹੜੇ ਮਸਾਲੇ ਆ ਉਹਨਾਂ ਨੂੰ ਰੋਸਟ ਕੀਤਾ ਜਾਂਦਾ, ਆਪਾਂ ਬਿਲਕੁਲ ਉਸੇ ਤਰ੍ਹਾਂ ਬਣਾ ਰਹੇ ਹਾਂ। ਮਸਾਲਾ ਸਾਡਾ ਭੁੰਨਿਆ ਗਿਆ। ਹੁਣ ਅਸੀਂ ਇਸ ਵਿੱਚ ਥੋੜ੍ਹੇ ਸੁੱਕੇ ਮਸਾਲੇ ਪਾਵਾਂਗੇ। ਇਸ ਵਿੱਚ ਮੈਂ 3 ਚਮਚ ਦੇ ਕਰੀਬ ਹੀ ਨਮਕ ਪਾਇਆ ਹੈ ਅਤੇ 2 ਚਮਚ ਇਸ ਵਿੱਚ ਮੈਂ ਗਰਮ ਮਸਾਲਾ ਬਣਾਇਆ, ਜੋ ਕਿ ਹੋਮਮੇਡ ਹੈ, ਜੋ ਕਿ ਘਰ ਵਿੱਚ ਹੀ ਤਿਆਰ ਕੀਤਾ ਜਾਂਦਾ ਹੈ। ਬਾਹਰ ਦਾ ਮਸਾਲਾ ਅਸੀਂ ਨਹੀਂ ਯੂਜ਼ ਕਰਦੇ। ਅਤੇ ਅੱਧਾ ਚਮਚ ਹੀ ਮੈਂ ਇਹ 'ਚ ਦੇਗੀ ਮਿਰਚ ਪਾਈ ਹੈ। 1 ਚਮਚ ਮੈਂ ਇਸ ਦੇ ਵਿੱਚ ਹਲਦੀ ਦਾ ਪਾ ਰਹੀ ਹਾਂ ਅਤੇ ਇਹਨਾਂ ਨੂੰ ਮਸਾਲਿਆਂ ਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਮਸਾਲਾ ਸਾਡਾ ਭੁੰਨਿਆ ਗਿਆ ਸੀਗਾ, ਇਹਦੇ ਨਾਲ ਜਿਹੜਾ ਤੇਲ ਹੈ ਉਹ ਵੀ ਸੈਪਰੇਟ ਹੋ ਗਿਆ ਸੀਗਾ। ਤੇ ਹੁਣ ਆਪਾਂ ਇਸ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰ ਦੇਵਾਂਗੇ ਤਾਂ ਕਿ ਜਿਹੜਾ ਸਾਡਾ ਮਸਾਲਾ ਹੈ ਉਹ ਨੀਚੇ ਨਾ ਲੱਗੇ, ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਸਾਲਾ ਸਾਡਾ ਭੁੰਨ ਕੇ ਤਿਆਰ ਹੈ ਤੇ ਹੁਣ ਆਪਾਂ ਇਸ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੇ ਆਪਾਂ ਮਟਰ ਸੀਗੇ ਉਹ ਆਪਾਂ ਇਸ ਵਿੱਚ ਪਾ ਕੇ ਉਹਨਾਂ ਨੂੰ 2 ਤੋਂ 3 ਮਿੰਟ ਵਿੱਚ ਹੀ ਇਹਨਾਂ ਦੇ ਮਸਾਲਾ ਰਲਣ ਤੱਕ ਛੱਡ ਦੇਵਾਂਗੇ। ਮਟਰ ਮੈਂ ਵਿੱਚ ਇਹਦੇ ਪਾ ਦਿੱਤੇ ਆ ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਆਪਾਂ ਕੋਟ ਕਰ ਦੇਵਾਂਗੇ। ਤੁਸੀਂ ਆਪ ਦੇਖ ਸਕਦੇ ਹੋ ਮਸਾਲਾ ਕਿੰਨਾ ਵਧੀਆ ਭੁੰਨਿਆ, ਇਸ ਦਾ ਕਿੰਨਾ ਵਧੀਆ ਜਿਹੜਾ ਕਲਰ ਹੈ ਉਹ ਆਇਆ ਹੈ। 2 ਤੋਂ 3 ਮਿੰਟ ਇਹਦੇ ਵਿੱਚ ਮਟਰਾਂ ਨੂੰ ਰੋਸਟ ਕਰਨ ਤੋਂ ਬਾਅਦ ਹੁਣ ਆਪਾਂ ਇਸ ਦੇ ਵਿੱਚ ਜਿਹੜਾ ਪਨੀਰ ਕੱਟ ਕੇ ਰੱਖਿਆ ਹੋਇਆ ਸੀਗਾ ਉਹ ਵੀ ਐਡ ਕਰ ਦੇਵਾਂਗੇ ਅਤੇ ਉਸ ਨੂੰ ਵੀ ਕਰੀਬ 1 ਤੋਂ 2 ਮਿੰਟ ਇਸ ਦੇ ਵਿੱਚ ਹੀ ਮੈਰੀਨੇਟ ਹੋਣ ਲਈ ਛੱਡ ਦੇਵਾਂਗੇ। ਪਨੀਰ ਵੀ ਮੈਂ ਵਿੱਚ ਐਡ ਕਰ ਦਿੱਤਾ ਤੇ ਹੁਣ ਇਸ ਨੂੰ ਵੀ ਚੰਗੀ ਤਰ੍ਹਾਂ ਮਸਾਲੇ ਦੇ ਨਾਲ ਕੋਟ ਕਰਾਂਗੇ। ਪਨੀਰ ਤੇ ਮਟਰ ਦੋਨੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਰਲ ਚੁੱਕੇ ਨੇ। ਹੁਣ ਆਪਾਂ ਇਸ ਦੇ ਵਿੱਚ ਪਾਣੀ ਐਡ ਕਰ ਦਿੱਤਾ ਹੈ ਤੇ ਇਸ ਨੂੰ 10 ਤੋਂ 15 ਮਿੰਟ ਲਈ ਛੱਡ ਦੇਵਾਂਗੇ। ਤੇ ਪਾਣੀ ਵੀ ਅਸੀਂ ਬਹੁਤ ਹੀ ਘੱਟ ਯੂਜ਼ ਕੀਤਾ ਕਿਉਂਕਿ ਅਸੀਂ ਇਹ ਗਾੜ੍ਹਾ ਪਨੀਰ ਬਣਾਵਾਂਗੇ, ਬਿਲਕੁਲ ਵੀ ਤਰੀ ਵਾਲਾ ਜ਼ਿਆਦਾ ਨਹੀਂ ਬਣਾਵਾਂਗੇ। ਵਿੱਚ ਮੈਂ ਤੁਹਾਨੂੰ ਚੈੱਕ ਕਰਕੇ ਵੀ ਦਿਖਾ ਰਹੀ ਹਾਂ, ਸਬਜ਼ੀ ਦੇ ਵਿੱਚ ਬੋਇਲ ਆਉਣਾ ਸਟਾਰਟ ਹੋ ਗਿਆ ਹੈ। ਆਪਾਂ ਇਸ ਨੂੰ ਬਣਾ ਜ਼ਰੂਰ ਕੁੱਕਰ ਦੇ ਵਿੱਚ ਰਹੇ ਹਾਂ, ਬਟ ਆਪਾਂ ਸੀਟੀਆਂ ਨਹੀਂ ਲਗਵਾ ਰਹੇ, ਆਪਾਂ ਇਸ ਨੂੰ ਭਾਫ ਨਾਲ ਹੀ ਬਣਾ ਰਹੇ ਹਾਂ, ਕਿਉਂਕਿ ਕੁੱਕਰ ਦੇ ਵਿੱਚ ਸੀਟੀਆਂ ਲਵਾਉਣ ਨਾਲ ਜਿਹੜੇ ਮਟਰ ਹੈ ਉਹਨਾਂ ਦੇ ਜਿਹੜੇ ਦਾਣੇ ਹੈ ਉਹ ਫੇਹ ਹੋ ਜਾਂਦੇ, ਉਹ ਮੈਨੂੰ ਵਧੀਆ ਨਹੀਂ ਲੱਗਦੇ। ਬਣਾ ਆਪਾਂ ਕੁੱਕਰ 'ਚ ਹੀ ਰਹੇ ਹਾਂ, ਬਟ ਸੀਟੀਆਂ ਨਹੀਂ ਲਗਵਾਵਾਂਗੇ, ਬਾਕੀ ਤੁਹਾਡੀ ਮਰਜ਼ੀ ਹੈ। ਮਟਰ ਪਨੀਰ ਸਾਡਾ ਬਣ ਕੇ ਤਿਆਰ ਹੈ। ਲਾਸਟ ਦੇ ਵਿੱਚ ਮੈਂ ਇਸ ਵਿੱਚ ਥੋੜ੍ਹਾ ਜਿਹਾ ਹਰਾ ਧਨੀਆ ਪਾ ਦੂੰਗੀ ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੂੰਗੀ। ਮਟਰ ਪਨੀਰ ਸਾਡਾ ਬਣ ਕੇ ਤਿਆਰ ਹੈ ਤੇ ਹੁਣ ਮੈਂ ਤੁਹਾਨੂੰ ਇਸ ਨੂੰ ਸਰਵ ਕਰਕੇ ਦਿਖਾਉਂਦੀ ਹਾਂ। ਤੁਸੀਂ ਆਪ ਦੇਖੋ, ਗਾੜ੍ਹਾ ਬਿਲਕੁਲ ਹੀ ਢਾਬਾ ਸਟਾਈਲ ਜਿਹੜਾ ਮਟਰ ਪਨੀਰ ਹੈ ਉਹ ਸਾਡਾ ਬਣ ਕੇ ਤਿਆਰ ਹੋ ਗਿਆ ਹੈ। ਤੇ ਤੁਸੀਂ ਇਸ ਨੂੰ ਘਰ ਵੀ ਬਣਾਓ ਤੇ ਟਰਾਈ ਕਰੋ ਇਸ ਰੈਸਪੀ ਨੂੰ ਤੇ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਕਿਵੇਂ ਦਾ ਲੱਗਿਆ। ਵੀਡੀਓ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you.